ਜੀ। ਅੱਜ ਤੁਹਾਡੇ ਸਾਹਮਣੇ ਆਪਾਂ ਇੰਗਲੈਂਡ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਇੰਗਲੈਂਡ ਪਰਿਵਾਰ ਕੰਬੋਜ ਸਿੱਖ ਬਰਾਦਰੀ ਦਾ ਲੜਕਾ ਹੈ ਜੀ, ਜੋ ਕਿ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ ਵਰਕ ਪਰਮਿਟ ਤੇ ਆ ਔਰ ਉੱਥੇ ਬਹੁਤ ਹੀ ਵਧੀਆ ਆਪਣਾ ਇਹਨਾਂ ਨੇ ਕੰਮ ਚਾਲੂ ਕੀਤਾ ਹੈ, ਜਿਹੜਾ ਕਿ ਮਕਾਨ ਬਿਲਡਿੰਗ ਤਿਆਰ ਕਰਨ ਦਾ ਲੜਕਾ ਕੰਮ ਕਰਦਾ ਹੈ, ਕਿਉਂਕਿ ਇੰਡੀਆ 'ਚ ਕੰਮ ਬਹੁਤ ਵਧੀਆ ਸਿੱਖ ਕੇ ਗਿਆ ਸੀ ਔਰ ਬਹੁਤ ਵਧੀਆ ਹੱਥ ਦੇ ਵਿੱਚ ਗੁਣ ਏ। ਲੜਕੇ ਦਾ ਡੇਟ ਆਫ ਬਰਥ ਉੱਨੀ ਸੌ ਨੱਬੇ ਦਾ ਹੈ, ਹਾਈਟ ਪੰਜ ਫੁੱਟ ਦਸ ਇੰਚ। ਦੋ ਭੈਣ ਭਰਾ ਨੇ, ਭੈਣ ਦੀ ਵੀ ਮੈਰਿਜ ਇੱਥੇ ਇੰਡੀਆ 'ਚ ਹੋ ਚੁੱਕੀ, ਪੰਜਾਬ 'ਚ, ਤੇ ਭਰਾ ਦੀ ਵੀ ਹੋ ਚੁੱਕੀ ਹੈ। ਬਹੁਤ ਵਧੀਆ ਨਸ਼ਾ ਰਹਿਤ ਪਰਿਵਾਰ ਹੈ ਜੀ, ਕੰਬੋਜ ਸਿੱਖ ਬਰਾਦਰੀ ਦਾ ਇਹ ਰਿਸ਼ਤਾ ਹੈ ਜੀ। ਔਰ ਲੜਕੇ ਦੀ ਉੱਥੇ ਸੈਲਰੀ ਵੀ ਬਹੁਤ ਵਧੀਆ, ਕਿਉਂਕਿ ਲੜਕੇ ਦੇ ਹੱਥਾਂ 'ਚ ਸਕਿੱਲ ਸੀ ਬਹੁਤ ਵਧੀਆ, ਇੱਥੋਂ ਕੰਮ ਸਿੱਖਿਆ, ਇੱਥੋਂ ਕੰਮ ਸਿੱਖ ਕੇ ਗਿਆ ਹੈ ਮਕਾਨ ਬਣਾਉਣ ਦਾ ਤੇ ਉੱਥੇ ਜਾ ਕੇ ਮਕਾਨ ਤਿਆਰ ਕਰਦਾ। ਬਹੁਤ ਵਧੀਆ ਲੜਕੇ ਦਾ ਕੰਮ ਹੈ, ਬੜੀ ਅੱਛੀ ਸੈਲਰੀ ਲੈ ਰਿਹਾ ਹੈ, ਢਾਈ ਤਿੰਨ ਲੱਖ ਰੁਪਈਆ ਪ੍ਰਤੀ ਮਹੀਨਾ ਬਣਾ ਰਿਹਾ ਜੀ। ਕਿਸੇ ਪਰਿਵਾਰ ਦੀ ਲੜਕੀ ਇੰਗਲੈਂਡ ਵਿੱਚ ਪਹੁੰਚੀ ਹੋਵੇ ਜਾਂ ਫਿਰ ਇੰਗਲੈਂਡ ਜਾਣ ਦਾ ਇੱਥੋਂ ਚਾਹਵਾਨ ਹੋਵੇ, ਉਸ ਦਾ ਡੇਟ ਆਫ ਬਰਥ, ਕਿਉਂਕਿ ਲੜਕੇ ਦਾ ਡੇਟ ਆਫ ਬਰਥ ਉੱਨੀ ਸੌ ਨੱਬੇ ਦਾ ਹੈ ਤੇ ਲੜਕੀ ਦਾ ਜਿਹੜਾ ਡੇਟ ਆਫ ਬਰਥ ਹੈ ਉਹ ਨਾਲ ਮਿਲਦਾ ਜੁਲਦਾ ਹੋਵੇ, ਚਾਰ ਕੁ ਸਾਲ ਤੱਕ ਚੱਲ ਜਾਏਗਾ, ਚਾਰ ਪੰਜ ਸਾਲ ਤੱਕ, ਚਾਹੇ ਉਹ ਪੰਜਾਬ ਦੀ ਲੜਕੀ ਹੋਵੇ ਤੇ ਜਾਂ ਫਿਰ ਇੰਗਲੈਂਡ ਪਹੁੰਚੀ ਹੋਵੇ। ਪਰਿਵਾਰ ਵਾਲੇ ਜੇਕਰ ਲੜਕੀ ਉੱਥੇ ਪਹਿਲਾਂ ਪਹੁੰਚੀ ਹੈ ਤੇ ਕਿਸੇ ਲੜਕੀ ਦੀਆਂ ਕੋਈ ਫੀਸਾਂ ਰੁਕੀਆਂ ਨੇ ਤੇ ਉਹ ਫੀਸਾਂ ਵੀ ਤਾਰ ਦੇਣਗੇ, ਤੇ ਜੇ ਕੋਈ ਲੜਕੀ ਡਿਵੋਰਸ ਵਾਲੀ ਹੈ ਬਗੈਰ ਬੱਚੇ ਤੋਂ ਤੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੀ। ਆਪਾਂ ਉਹ ਬ- ਰਿਸ਼ਤਾ ਵੀ ਵਿਚਾਰਿਆ ਜਾਏਗਾ। ਢੇਰੂ ਗੋਪੇ ਦੇ ਨੰਬਰਾਂ ਤੇ ਫੋਨ ਕਰੋ। ਇਹ ਇੰਗਲੈਂਡ ਦਾ ਰਿਸ਼ਤਾ ਹੈ ਜੀ। ਸਾਡੇ ਸਾਡੇ ਨੰਬਰ ਹਨ ਅਠਾਨਵੇਂ ਅੱਠ ਇਕਿਆਸੀ ਅਠਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ। ਮਿਲਦੇ ਹਾਂ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਸਾਡੇ ਪੇਜ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਫੋਲੋ ਕਰੋ। ਮਿਲਦੇ ਹਾਂ ਹੋਰ ਰਿਸ਼ਤਿਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ।